ਥਾਣਾ ਫਿਲੌਰ ਦੀ ਪੁਲਿਸ ਨੇ 2000 ਕਿਲੋਮੀਟਰ ਦਾ ਸਫ਼ਰ ਤੈਅ ਕਰ ਅਗਵਾ ਹੋਈ ਬੱਚੀ ਦੀ ਬਚਾਈ ਜਾਨ। ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਮਹੀਨੇ 27 ਅਪ੍ਰੈਲ ਨੂੰ ਅਗਵਾ ਹੋਈ 6 ਸਾਲਾ ਮਾਸੂਮ ਬੱਚੀ ਦੀ ਮਾਂ ਪੁਸ਼ਪਾ ਦੇਵੀ ਨੇ ਥਾਣਾ ਮੁਖੀ ਇੰਸਪੈਕਟਰ ਸੰਜੀਵ ਕਪੂਰ ਦੀ ਪੁਲਿਸ ਪਾਰਟੀ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦੀ ਧੀ ਘਰੋਂ ਲਾਪਤਾ ਹੋ ਗਈ ਹੈ। ਉਹ ਇੰਦਰਾ ਕਾਲੋਨੀ ਪਿੰਡ ਨੰਗਲ 'ਚ ਆਪਣੀ ਝੌਂਪੜੀ 'ਚ ਰਹਿੰਦੇ ਹਨ। ਇੱਕ ਮਹੀਨਾ ਪਹਿਲਾਂ ਹੀ ਸੀਤਾਮੜੀ ਬਿਹਾਰ ਦੇ ਰਹਿਣ ਵਾਲੇ ਰਾਮ ਸਕਿੱਲ ਦਾ ਪੁੱਤਰ ਬੇਚਨ ਕੁਮਾਰ ਉਹਨਾਂ ਕੋਲ ਆਇਆ ਸੀ, ਜੋ ਕੰਮ ਦੀ ਭਾਲ 'ਚ ਇਧਰ ਉਧਰ ਭਟਕ ਰਿਹਾ ਸੀ। ਜਦੋਂ ਉਸ ਨੂੰ ਕੋਈ ਕੰਮ ਨਹੀਂ ਮਿਲਿਆ ਤਾਂ ਅਸੀਂ ਉਸ ਨੂੰ ਆਪਣੇ ਕੋਲ ਰੱਖ ਲਿਆ। ਉਸ ਨੂੰ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੁੰਦਾ ਜਾ ਰਿਹਾ ਸੀ ਅਤੇ ਬੇਚਣ ਨੇ ਸਾਡੇ ਕੋਲੋਂ ਪੈਸੇ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਉਹ ਉਸ ਨੂੰ ਪੈਸੇ ਨਹੀਂ ਦੇ ਸਕੇ ਅਤੇ 27 ਅਪ੍ਰੈਲ ਨੂੰ ਉਸ ਦੀ ਮਾਸੂਮ ਧੀ ਅਤੇ ਭੈਣ ਦੋਵੇਂ ਲਾਪਤਾ ਹੋ ਗਏ। ਸ਼ਿਕਾਇਤ ਮਿਲਣ ਤੇ ਫਿਲੌਰ ਪੁਲਿਸ ਹਰਕਤ 'ਚ ਆ ਗਈ। ਥਾਣਾ ਮੁਖੀ ਸੰਜੀਵ ਕਪੂਰ ਅਤੇ ਉਹਨਾਂ ਦੀ ਪੁਲਿਸ ਪਾਰਟੀ ਦੇ ਏਐਸਆਈ ਜਸਵਿੰਦਰ ਸਿੰਘ ਨੇ ਬੇਚਨ ਦਾ ਫੋਨ ਨੰਬਰ ਪ੍ਰਾਪਤ ਕੀਤਾ ਅਤੇ ਉਸ ਦੀ ਲੋਕੇਸ਼ਨ ਦੀ ਜਾਂਚ ਕੀਤੀ, ਜੋ ਸੀਤਾਮੜੀ ਬਿਹਾਰ ਦੀ ਆਈ। ਥਾਣਾ ਫਿਲੌਰ ਦੀ ਪੁਲਿਸ ਪਾਰਟੀ ਆਪਣੀਆਂ ਗੱਡੀਆਂ 'ਚ ਅਤੇ ਬੇਚਨ ਕੁਮਾਰ ਮਾਸੂਮ ਕੁੜੀ ਨੂੰ ਲੱਭਣ ਰਵਾਨਾ ਹੋ ਗਏ। ਸਥਾਨਕ ਪੁਲਿਸ ਕੋਲ ਸਿਰਫ ਮਾਸੂਮ ਕੁੜੀ ਦੀ ਫੋਟੋ ਸੀ। ਉਹਨਾਂ ਨੂੰ ਬੇਚਨ ਦੀ ਦਿੱਖ ਬਾਰੇ ਕੋਈ ਜਾਣਕਾਰੀ ਨਹੀਂ ਸੀ। ਉਹ ਬੇਚਨ ਦੇ ਫੋਨ ਦੀ ਲੋਕੇਸ਼ਨ ਦੇਖ ਕੇ ਉਸ ਦਿਸ਼ਾ ਵੱਲ ਵਧ ਰਹੇ ਸੀ ਅਤੇ ਅੰਤ 'ਚ ਪੁਲਿਸ ਨੂੰ ਸਫਲਤਾ ਮਿਲ ਹੀ ਗਈ। ਉਹਨਾਂ ਨੇ ਕੁੜੀ ਨੂੰ ਸੁਰੱਖਿਅਤ ਬਰਾਮਦ ਕਰ ਲਿਆ, ਪਰ ਬੇਚਨ ਉੱਥੋਂ ਭੱਜਣ 'ਚ ਕਾਮਯਾਬ ਹੋ ਗਿਆ। ਡੀਐਸਪੀ ਸਰਵਣ ਸਿੰਘ ਬੱਲ ਅਤੇ ਇੰਸਪੈਕਟਰ ਸੰਜੀਵ ਕਪੂਰ ਨੇ ਮਾਸੂਮ ਬੱਚੀ ਨੂੰ ਸੁਰੱਖਿਅਤ ਉਸ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਤਾਂ ਬੱਚੀ ਦੀ ਮਾਂ ਨੇ ਆਪਣੀ ਧੀ ਨੂੰ ਸੁਰੱਖਿਅਤ ਦੇਖ ਕੇ ਕਿਹਾ, ਫਿਲੌਰ ਪੁਲਿਸ ਦਾ ਧੰਨਵਾਦ ਕਰਨ ਲਈ ਮੇਰੇ ਕੋਲ ਕੋਈ ਸ਼ਬਦ ਨਹੀਂ ਹਨ, ਬਸ ਇੰਨਾ ਹੀ ਕਹਿ ਸਕਦੀ ਹਾਂ ਕਿ ਵਾਹਿਗੁਰੂ ਇਹਨਾਂ ਸਾਰੇ ਅਫਸਰਾਂ ਦੀ ਉਮਰ ਲੰਮੀ ਕਰੇ ਅਤੇ ਮੇਰੀ ਗਰੀਬ ਮਾਂ ਦੀ ਮਦਦ ਕਰਨ ਤੇ ਇਹਨਾਂ ਦੀ ਹੋਰ ਤਰੱਕੀ ਹੋਵੇ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
हाँ जी, क्या नाम है आपका?
मेरा नाम है जी पुष्पा देवी।
ठीक है, आपकी बच्ची जो किसने किडनैप कर ली थी, फिल्लौर पुलिस ने आपके हवाले कर दी है बरामद करके, क्या कहना चाहते हो?
उसके लिए मैं धन्यवाद करते हैं जी। उन्होंने मेरे को सही सलामत मेरी कुड़ी ला के मेरे हवाले कर दिया, उसके लिए मैंने धन्यवाद करते हैं जी।
किसी ने कोई पैसा तो नहीं लिया आपसे?
कोई पैसे नहीं लिए जी।
ठीक है।
कहाँ से बरामद की है आपकी लड़की?
बिहार से।
कौन ले गया था इसको?
इसको मेरे पास ही था, आके रहता था जी। मैंने उसको रोटी पानी देती थी, नाली रहता था, उन्हें कपड़े की झांसे में मेरे कुड़ी लेके चला गया था जी।
ठीक है, अब आपकी बच्ची आपके पास है?
मेरे पास है जी।
खुश हो आप लोग?
हम खुश हैं जी।
ਸਰ, ਇੱਕ ਪਿਛਲੇ ਦਿਨੀ ਫਿਲੌਰ ਨੂਰਮਹਿਲ ਰੋਡ ਤੋਂ ਇੱਕ ਮਹਿਮੀ ਕਲੋਨੀ 'ਚ ਇੱਕ ਬੱਚੀ ਕਿਡਨੈਪ ਕਰ ਲਈ ਸੀ ਕਿਸੇ ਵਿਅਕਤੀ ਨੇ। ਤੁਸੀਂ ਬਹੁਤ ਹੀ ਜਦੋਜਹਿਦ ਕਰਕੇ ਉਹ ਬੱਚੀ ਨੂੰ ਤੁਸੀਂ ਬਰਾਮਦ ਕਰ ਲਿਆ ਹੈਗਾ। ਮੈਂ ਕਿਹਾ 2000 ਕਿਲੋਮੀਟਰ ਜਾ ਕੇ ਉਹ ਬੰਦਾ ਲੱਭ ਲਿਆ ਤੁਸੀਂ। ਬੱਚੀ ਤੁਸੀਂ ਮਾਪਿਆਂ ਦੇ ਹਵਾਲੇ ਕਰਤੀ ਹੈਗੀ। ਸਰ, ਕੀ ਕਹਿਣਾ ਚਾਹੁੰਦੇ ਹੈ, ਉਹ ਬੰਦਾ ਕਿਉਂ, ਕਿਹੜੇ ਮਨਸ਼ਾ ਨਾਲ ਬੱਚੀ ਨੂੰ ਲੈ ਕੇ ਗਿਆ ਸੀ ਔਰ ਕਿੱਥੋਂ ਬਰਾਮਦ ਕੀਤੀ ਸਰ ਤੁਸੀਂ?
ਇਹ 121 ਨੰਬਰ FIR ਜਿਹੜੀ ਆ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਸੀ।
ਇਹਦੇ ਵਿੱਚ SHO Phillaur Sanjeev Kapoor, ਉਸ ਦੀ ਟੀਮ, ASI Jaswinder Singh ਜਿਹੜੀ ਆ, ਤੇ ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀ ਤੇ ਤੁਰੰਤ FIR ਦਰਜ ਕੀਤੀ ਗਈ। FIR ਦਰਜ ਕਰਨ ਤੋਂ ਬਾਅਦ ਅਸੀਂ ਟੈਕਨੀਕਲੀ ਅਤੇ ਆਪਣੇ ਜਿਹੜੇ ਰਿਸੋਰਸਸ ਸੀ ਹਿਊਮਨ, ਉਹਨਾਂ ਦੇ ਮਦਦ ਨਾਲ ਅਸੀਂ ਜਿਹੜਾ ਸੀ ਇਹ ਲੜਕੀ ਬਾਰੇ ਪਤਾ ਕੀਤਾ, ਜੋ ਕਿ ਸੀਤਾਮੜੀ ਬਿਹਾਰ ਵਿਖੇ ਇੱਕ ਇਹਨਾਂ ਦਾ ਜਾਣਕਾਰ ਜਿਹੜਾ ਸੀ ਉਹ ਲੜਕੀ ਨੂੰ ਵਰਗਲਾ ਕੇ ਲੈ ਗਿਆ ਸੀ। ਉਸ ਨੂੰ ਅਸੀਂ ਫਿਰ ਬਰਾਮਦ ਕੀਤਾ ਅਤੇ ਇਹਦੇ ਸੰਬੰਧ ਵਿੱਚ ਸਪੈਸ਼ਲ ਪੁਲਿਸ ਜਿਹੜੀ ਆ ਟੀਮ ਇੱਕ ਤਿਆਰ ਕੀਤੀ ਗਈ, ਜਿਹੜੀ ਕਿ ਸੀਤਾਮੜੀ ਬਿਹਾਰ ਭੇਜੀ ਗਈ। ਉੱਥੋਂ ਲੜਕੀ ਜਿਹੜੀ ਸਹੀ ਸਲਾਮਤ ਲੈਂਦੀ ਹੈਗੀ ਆ ਤੇ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕਰ ਦਿੱਤੀ ਗਈ ਹੈ।
ਸਰ, ਬੰਦਾ ਕਾਬੂ ਆ ਗਿਆ?
ਬੰਦਾ ਜਿਹੜਾ ਉਹ ਸਕਿਪ ਹੈਗਾ ਤੇ ਉਹਦੇ ਤੇ ਕਾਰਵਾਈ ਚੱਲ ਰਹੀ ਹੈਗੀ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।